ਕੀ ਤੁਸੀਂ ਕਦੇ ਸੋਚਿਆ ਕਿ ਕੁਝ ਲੋਕ ਜ਼ਿੰਦਗੀ ਦੇ ਵਿੱਚ ਬਹੁਤਾ ਕੁਝ ਨਹੀਂ ਕਰਦੇ, ਫਿਰ ਵੀ ਬਹੁਤ ਜ਼ਿਆਦਾ ਕਾਮਯਾਬ ਹੋ ਜਾਂਦੇ ਨੇ, ਪਰ ਦੂਜੇ ਪਾਸੇ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਸਾਰੀ ਜ਼ਿੰਦਗੀ ਮਿਹਨਤ ਕਰਦੇ ਰਹਿੰਦੇ ਨੇ, ਤਾਂ ਵੀ ਸਾਰੀ ਜ਼ਿੰਦਗੀ ਉਹ ਸਟਰਗਲ ਕਰਦੇ ਰਹਿੰਦੇ ਨੇ? ਪਰ ਕਿਉਂ? ਇਹਦਾ ਜਵਾਬ ਸਾਡੇ ਮਨ ਦੇ ਅੰਦਰ ਹੀ ਛੁਪਿਆ ਹੈ। ਅੱਜ ਆਪਾਂ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੇ ਵਿੱਚ ਗੱਲਬਾਤ ਕਰਾਂਗੇ ਜਿਸ ਦਾ ਯੂਜ਼ ਕਰਕੇ ਬਹੁਤ ਸਾਰੇ ਮਹਾਨ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਧਨ, ਦੌਲਤ, ਖੁਸ਼ੀਆਂ, ਕਾਮਯਾਬੀ ਤੇ ਚੰਗੀ ਸਿਹਤ ਹਾਸਲ ਕਰ ਚੁੱਕੇ ਨੇ। ਇਹ ਸਿਰਫ ਕਿਤਾਬੀ ਗੱਲ ਨਹੀਂ ਹੈਗੀ, ਇਹ ਸਾਇੰਸ ਹੈ। ਤੇ ਜੇ ਤੁਸੀਂ ਇਹ ਸਮਝ ਲਿਆ ਕਿ ਤੁਸੀਂ ਆਪਣੇ Subconscious Mind ਦੀ ਜਿਹੜੀ ਸ਼ਕਤੀ ਆ ਉਹਨੂੰ ਕਿਵੇਂ ਯੂਜ਼ ਕਰਨਾ ਹੈ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੇ ਹੋ, ਕਿਉਂਕਿ ਦੁਨੀਆ ਦੀ ਹਰੇਕ ਥਿਉਰੀ ਸਾਡੇ ਮਨ ਦੀ ਗੱਲ ਤੇ ਆ ਕੇ ਹੀ ਟਿਕਦੀ ਹੈ। ਗੁਰਬਾਣੀ ਵੀ ਇਹੀ ਕਹਿੰਦੀ ਹੈ ਕਿ ਮਨ ਜੀਤੇ ਜਗ ਜੀਤ। ਜਿਹਨੇ ਆਪਣੇ ਮਨ ਨੂੰ ਕੰਟਰੋਲ ਕਰ ਲਿਆ ਨਾ, ਉਹਨੇ ਆਪਣਾ ਪੂਰਾ ਜੀਵਨ ਕੰਟਰੋਲ ਕਰ ਲਿਆ, ਉਹ ਜ਼ਿੰਦਗੀ ਦੀ ਹਰੇਕ ਚੀਜ਼ ਨੂੰ ਹਾਸਲ ਕਰ ਸਕਦਾ ਹੈ। ਤੇ ਇਸ ਕਨਸੈਪਟ ਬਾਰੇ ਆਪਾਂ ਜੇ ਅੱਜ ਤੋਂ ਵੀ ਬੋਲਣਾ ਸ਼ੁਰੂ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਆਪਾਂ ਬਹੁਤ ਛੇਤੀ ਇਸ ਨੂੰ ਕਵਰ ਕਰ ਪਾਵਾਂਗੇ, ਕਿਉਂਕਿ ਇਹਦੇ ਅੰਦਰ ਬਹੁਤ ਕੁਝ ਲੁਕਿਆ ਹੋਇਆ ਹੈ। ਸੋ ਅੱਜ ਤੋਂ ਆਪਾਂ ਇੱਕ ਪੂਰੀ ਸੀਰੀਜ਼ ਸ਼ੁਰੂ ਕਰ ਰਹੇ ਹਾਂ ਤੇ ਇੱਕ ਮੇਰਾ ਪ੍ਰੋਮਿਸ ਹੈ ਕਿ ਜਦੋਂ ਇਹ ਸੀਰੀਜ਼ ਖਤਮ ਹੋਊਗੀ ਤਾਂ ਤੁਹਾਡੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਚੇਂਜ ਆਊਗਾ। ਸੋ ਅੱਜ ਦਾ ਐਪੀਸੋਡ ਇਸ ਸੀਰੀਜ਼ ਦਾ ਪਹਿਲਾ ਐਪੀਸੋਡ ਹੋਊਗਾ ਤੇ ਇਸ ਸੀਰੀਜ਼ ਦੇ ਵਿੱਚ ਆਪਾਂ ਤੀਹ ਐਪੀਸੋਡ ਟੋਟਲ ਲੈ ਕੇ ਆਵਾਂਗੇ। ਜ਼ਿਆਦਾਤਰ ਉਹ ਲੋਕ ਇਹ ਸੋਚਦੇ ਨੇ ਕਿ ਉਹਨਾਂ ਦਾ ਆਪਣੀ ਜ਼ਿੰਦਗੀ ਦੇ ਉੱਤੇ ਕੋਈ ਕੰਟਰੋਲ ਨਹੀਂ ਹੈਗਾ, ਜੋ ਕੁਝ ਵੀ ਹੋ ਰਿਹਾ ਬਾਹਰੋਂ ਹੋ ਰਿਹਾ, ਪਰ ਤੁਸੀਂ ਹਰ ਪਲ ਆਪਣੀ ਜ਼ਿੰਦਗੀ ਨੂੰ ਚੇਂਜ ਕਰ ਰਹੇ ਹੋ, ਕ੍ਰੀਏਟ ਕਰ ਰਹੇ ਹੋ। ਸਾਡਾ ਅਵਚੇਤਨ ਮਨ ਕੰਪਿਊਟਰ ਹੈ, ਸੁਪਰ ਕੰਪਿਊਟਰ ਹੈ। ਇਹਦੇ ਵਿੱਚ ਜੋ ਵੀ ਚੀਜ਼ਾਂ, ਜੋ ਵੀ ਵਿਸ਼ਵਾਸ, ਜੋ ਵੀ ਚੀਜ਼ਾਂ ਭਰੀਆਂ ਹੋਈਆਂ ਨੇ, ਉਸੇ ਤਰ੍ਹਾਂ ਹੀ ਸਾਡੀ ਲਾਈਫ ਨੂੰ ਵੀ ਬਦਲਦਾ ਹੈ, ਉਸੇ ਤਰ੍ਹਾਂ ਹੀ ਸਾਡੀ ਲਾਈਫ ਨੂੰ ਸ਼ੇਪ ਕਰਦਾ ਹੈ। ਜੋ ਵੀ ਅਸੀਂ ਆਪਣੇ ਅਵਚੇਤਨ ਮਨ ਦੇ ਵਿੱਚ ਭਰਤਾ, ਉਹ ਸਾਡੀ ਲਾਈਫ ਦੇ ਵਿੱਚ ਸੌ ਪਰਸੈਂਟ ਸੱਚ ਹੋਣਾ ਹੀ ਹੋਣਾ ਹੈ। ਇਸ ਗੱਲ ਦੇ ਨਾਲ ਵਿਗਿਆਨੀ, ਮਨੋਵਿਗਿਆਨੀ ਤੇ ਧਾਰਮਿਕ ਗਿਆਨੀ ਸਾਰੇ ਹੀ ਐਗਰੀ ਕਰਦੇ ਨੇ। ਇਸ ਕਨਸੈਪਟ ਨੂੰ ਸਭ ਬੜੇ ਲੋਕਾਂ ਨੇ ਸਮਝਿਆ, ਚਾਹੇ ਉਹ ਥੋਮਸ ਐਡੀਸਨ ਹੋਵੇ, ਚਾਹੇ ਸਟੀਵ ਜੌਬਸ ਹੋਵੇ, ਹਰ ਕੋਈ ਇਸ ਚੀਜ਼ ਦੀ ਗੱਲ ਕਰਦਾ ਏ। ਪਰ ਸਾਡਾ Subconscious Mind ਸਭ ਕੁਝ ਕੰਟਰੋਲ ਕਿਵੇਂ ਕਰਦਾ ਏ? ਦੇਖੋ, ਸਾਡੇ ਦੋ ਤਰ੍ਹਾਂ ਦੇ ਮਨ ਨੇ। ਇੱਕ ਹੈਗਾ ਕੌਂਸ਼ੀਅਸ ਮਾਈਂਡ, ਜਿਹਨੂੰ ਅਸੀਂ ਚੇਤਨ ਮਨ ਕਹਿ ਦਿੰਦੇ ਹਾਂ, ਤੇ ਦੂਜਾ ਹੈਗਾ Subconscious Mind, ਜਿਹਨੂੰ ਅਸੀਂ ਅਵਚੇਤਨ ਮਨ ਕਹਿ ਦਿੰਦੇ ਹਾਂ। ਸਾਡਾ ਚੇਤਨ ਮਨ ਫੈਸਲੇ ਲੈਣ ਦੇ ਵਿੱਚ ਸਾਡੀ ਹੈਲਪ ਕਰਦਾ ਏ ਤੇ ਸਾਡਾ ਅਵਚੇਤਨ ਮਨ ਸਾਡੀਆਂ ਆਦਤਾਂ, ਸਾਡੇ ਜਜ਼ਬਾਤ ਤੇ ਸਾਡੀ ਜਿਹੜੀ ਫਿਜ਼ੀਕਲ ਹੈਲਥ ਹੈ, ਸਰੀਰਕ ਹੈਲਥ ਹੈ, ਉਹਨੂੰ ਸਹੀ ਰੱਖਣ ਦੇ ਵਿੱਚ ਹੈਲਪ ਕਰਦਾ ਏ। ਸਾਡਾ ਅਵਚੇਤਨ ਮਨ ਕੋਈ ਵੀ ਕਾਊਂਟਰ ਕੁਐਸਚਨ ਨਹੀਂ ਕਰਦਾ। ਜੋ ਵੀ ਅਸੀਂ ਇਹਦੇ ਵਿੱਚ ਭਰਤਾ, ਇਹਨੇ ਉਸੇ ਗੱਲ ਨੂੰ ਸੱਚ ਮੰਨ ਲੈਣਾ ਤੇ ਉਸੇ ਚੀਜ਼ ਬਾਰੇ ਹੀ ਇਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ। ਕੀ ਤੁਸੀਂ ਕਦੇ ਸੋਚਿਆ ਕਿ ਕੁਝ ਲੋਕਾਂ ਦੇ ਵਿੱਚ ਸੈਲਫ ਡਾਊਟ ਕਿਵੇਂ ਆ ਜਾਂਦਾ? ਮਤਲਬ ਆਪਣੇ ਆਪ ਦੇ ਉੱਤੇ ਸ਼ੰਕਾ ਕਰਨ ਲੱਗ ਜਾਂਦੇ ਆ। ਦੂਜੇ ਲੋਕ ਉਹਨਾਂ ਨੂੰ ਕਹਿ ਰਹੇ ਨੇ ਕਿ ਤੂੰ ਫਲਾਣਾ ਕੰਮ ਬਹੁਤ ਵਧੀਆ ਕਰ ਸਕਦਾ, ਤੂੰ ਇਹ ਕੰਮ ਕਰ ਸਕਦਾ ਏ, ਪਰ ਉਹਨੂੰ ਆਪਣੇ ਆਪ ਦੇ ਉੱਤੇ ਕਦੇ ਵੀ ਯਕੀਨ ਨਹੀਂ ਹੁੰਦਾ। ਆਪਣੇ ਆਪ ਨੂੰ ਲੱਗੀ ਜਾਂਦਾ ਕਿ ਮੇਰੇ ਵਿੱਚ ਕਮੀ ਹੈ, ਮੈਂ ਕੁਛ ਨਹੀਂ ਕਰ ਸਕਦਾ। ਆਪਣੀ ਕਾਮਯਾਬੀ ਨੂੰ ਉਹ ਲੋਕ ਆਪ ਹੀ ਰੋਕ ਕੇ ਰੱਖਦੇ ਨੇ, ਕਿਉਂਕਿ ਉਹ ਕੁਛ ਕਰਨ ਤੋਂ ਪਹਿਲਾਂ ਹੀ ਡਰ ਜਾਂਦੇ ਨੇ, ਪਹਿਲਾਂ ਹੀ ਡਾਊਟ ਕ੍ਰੀਏਟ ਕਰ ਲੈਂਦੇ ਨੇ। ਪਰ ਇਹ ਹੁੰਦਾ ਕਿਉਂ ਹੈ, ਜਦੋਂ ਕਿ ਦੂਜੇ ਲੋਕ ਤਾਂ ਸਮਝ ਰਹੇ ਨੇ ਕਿ ਇਹਦੇ ਵਿੱਚ ਟੈਲੈਂਟ ਹੈਗਾ, ਇਹ ਬੰਦਾ ਇਹ ਕੰਮ ਕਰ ਸਕਦਾ ਹੈ, ਪਰ ਉਹਨੂੰ ਖੁਦ ਨੂੰ ਕਿਉਂ ਨਹੀਂ ਲੱਗਦਾ? ਕਿਉਂਕਿ ਉਹਦਾ ਦਿਮਾਗ ਪ੍ਰੋਗਰਾਮ ਹੀ ਇਸੇ ਤਰ੍ਹਾਂ ਹੋਇਆ। ਚਾਹੇ ਜਿੰਨੇ ਮਰਜ਼ੀ ਲੋਕ ਆ ਕੇ ਕਹੀ ਜਾਣ, ਜਦੋਂ ਤੱਕ ਉਹਦਾ ਦ- ਖੁਦ ਦਾ ਦਿਮਾਗ ਉਹ ਰੀਪ੍ਰੋਗਰਾਮ ਨਹੀਂ ਕਰਦਾ, ਉਦੋਂ ਤੱਕ ਉਹ ਕਾਮਯਾਬ ਨਹੀਂ ਹੋ ਸਕਦਾ। ਪਰ ਚੰਗੀ ਖਬਰ ਸਾਡੇ ਲਈ ਇਹ ਹੈ ਕਿ ਜੇ ਐਵੇਂ ਦੇ ਖਿਆਲ ਸਾਡੇ ਮਨ ਦੇ ਅੰਦਰ ਬਣੇ ਹੋਏ ਨੇ, ਸ਼ੰਕੇ ਬਣੇ ਹੋਏ ਨੇ, ਇਹਨਾਂ ਨੂੰ ਅਸੀਂ ਕੱਢ ਸਕਦੇ ਹਾਂ। ਆਪਣੇ Subconscious Mind ਨੂੰ ਅਸੀਂ ਪੂਰੀ ਤਰ੍ਹਾਂ ਪ੍ਰੋਗਰਾਮ ਕਰ ਸਕਦੇ ਹਾਂ ਤੇ ਆਪਣੇ ਹਿਸਾਬ ਨਾਲ ਚਲਾ ਸਕਦੇ ਹਾਂ।
ਪਰ Subconscious Mind ਨੂੰ ਪ੍ਰੋਗਰਾਮ ਕਰਨ ਦਾ ਸੀਕ੍ਰੇਟ ਕੀ ਹੈ? ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਜਿਹਦੀ ਮੈਂ ਬਾਰ-ਬਾਰ ਗੱਲ ਕਰਦਾ, Visualization, ਕਿ ਆਪਣੇ ਆਪ ਨੂੰ ਦੇਖੋ, ਆਪਣੇ ਆਪ ਨੂੰ ਕੰਮ ਕਰਦਾ ਹੋਇਆ ਦੇਖੋ ਕਿ ਤੁਸੀਂ ਕਾਮਯਾਬ ਹੋ ਰਹੇ ਹੋ, ਤੁਸੀਂ ਉਹ ਕੰਮ ਕਰ ਰਹੇ ਹੋ। Visualization ਦੇ ਉੱਤੇ ਵੀ ਮੈਂ ਇੱਕ ਪ੍ਰੋਪਰ ਵੀਡੀਓ ਬਣਾਈ ਹੋਈ ਹੈ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ ਕਿ ਵਿਜ਼ੂਅਲਾਈਜ਼ ਕਰਨਾ ਕਿਵੇਂ ਆ। ਤੇ ਉਹ ਤੋਂ ਇਲਾਵਾ ਤੁਸੀਂ Affirmations ਕਰ ਸਕਦੇ ਹੋ। Affirmations ਦੇ ਵਿੱਚ ਕੀ ਹੈ ਕਿ ਆਪਣੇ ਆਪ ਨਾਲ ਚੰਗੀਆਂ ਗੱਲਾਂ ਕਰਨੀਆਂ ਨੇ। ਦੇਖੋ, ਅਸੀਂ ਹਰ ਵਕਤ ਹਰ ਵਕਤ ਆਪਣੇ ਆਪ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਜੇ ਸਾਡੀ ਆਪਣੇ ਆਪ ਨਾਲ ਗੱਲਬਾਤ ਨੈਗੇਟਿਵ ਹੈ ਤਾਂ ਫਿਰ ਅਸੀਂ ਜ਼ਿੰਦਗੀ ਬਹੁਤ ਨੈਗੇਟਿਵ ਜੀ ਕੇ ਜਾਵਾਂਗੇ, ਕਿਉਂਕਿ ਅਸੀਂ ਆਪਣੇ ਆਪ ਨੂੰ ਹਮੇਸ਼ਾ ਹੀ ਸੁਜੈਸ਼ਨਸ ਦੇ ਰਹੇ ਹਾਂ। ਜੇ ਅਸੀਂ ਉਹਨਾਂ ਸੁਜੈਸ਼ਨਸ ਨੂੰ ਨੈਗੇਟਿਵ ਤੋਂ ਬਦਲ ਕੇ ਪੋਜ਼ੀਟਿਵ ਕਰ ਦਈਏ ਤਾਂ ਸਾਡੀ ਜ਼ਿੰਦਗੀ ਅਸੀਂ ਬਿਲਕੁਲ ਟਰਾਂਸਫੋਰਮ ਕਰ ਸਕਦੇ ਹਾਂ। ਸੋ ਇਹਨਾਂ ਸ਼ਬਦਾਂ ਦੇ ਵਿੱਚ ਬਹੁਤ ਪਾਵਰ ਹੈ ਜਿਹੜੇ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ, ਜਿਹੜੀਆਂ ਗੱਲਾਂ ਅਸੀਂ ਆਪਣੇ ਆਪ ਨਾਲ ਕਰਦੇ ਹਾਂ ਉਹ ਸਭ ਤੋਂ ਜ਼ਿਆਦਾ ਪਾਵਰਫੁੱਲ ਨੇ। ਬੇਸ਼ੱਕ ਤੁਹਾਨੂੰ ਕੋਈ ਵੀ ਬੰਦਾ ਕੁਛ ਵੀ ਕਹਿ ਰਿਹਾ, ਉਹਦਾ ਇੰਨਾ ਅਸਰ ਨਹੀਂ ਹੁੰਦਾ ਜਿੰਨਾ ਅਸੀਂ ਖੁਦ ਆਪਣੇ ਆਪ ਨੂੰ ਕੀ ਕਹਿ ਰਹੇ ਹਾਂ ਉਸ ਗੱਲ ਦਾ ਅਸਰ ਹੁੰਦਾ ਹੈ। ਸੋ Affirmations, ਪੋਜ਼ੀਟਿਵ Affirmations ਰਿਪੀਟ ਕਰਿਆ ਕਰੋ, ਕਿਉਂਕਿ ਜਦੋਂ ਅਸੀਂ ਬਾਰ-ਬਾਰ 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 ਇੱਕੋ ਗੱਲ ਕਹਿੰਦੇ ਹਾਂ ਆਪਣੇ Subconscious Mind ਨੂੰ ਤਾਂ ਉਹ ਸੱਚ ਮੰਨਣ ਲੱਗ ਜਾਂਦਾ ਹੈ। ਤੇ ਜੇ ਅਸੀਂ ਆਪਣੇ ਆਪ ਬਾਰੇ ਪੋਜ਼ੀਟਿਵ ਕਹਾਂਗੇ ਤਾਂ ਸਾਡਾ Subconscious Mind ਉਸ ਚੀਜ਼ ਨੂੰ ਐਕਸੈਪਟ ਕਰੂਗਾ ਤੇ ਸਾਡੇ ਜਿਹੜੇ ਡਾਊਟ ਹੈ ਉਹ ਕਲੀਅਰ ਹੋ ਜਾਣਗੇ ਤੇ ਅਸੀਂ ਕਾਮਯਾਬੀ ਵੱਲ ਵੱਧ ਸਕਦੇ ਹਾਂ। ਇਹ ਤੋਂ ਇਲਾਵਾ ਇਮੋਸ਼ਨਲ ਕਨੈਕਸ਼ਨ ਬਹੁਤ ਜ਼ਰੂਰੀ ਹੈ। ਸਾਡਾ Subconscious Mind ਇਮੋਸ਼ਨਸ ਨੂੰ ਬਹੁਤ ਜਲਦੀ ਰੀਡ ਕਰਦਾ ਹੈ। ਜੇ ਅਸੀਂ ਨੈਗੇਟਿਵ ਫੀਲ ਕਰ ਰਹੇ ਹਾਂ ਤਾਂ ਨੈਗੇਟਿਵਿਟੀ ਸਾਡੀ ਜ਼ਿੰਦਗੀ ਦੇ ਵਿੱਚ ਆਟੋਮੈਟਿਕ ਆਉਣ ਲੱਗ ਜੂਗੀ। ਜੇ ਪੋਜ਼ੀਟਿਵ ਫੀਲ ਕਰਾਂਗੇ ਤਾਂ ਪੋਜ਼ੀਟਿਵਿਟੀ ਜ਼ਿੰਦਗੀ ਦੇ ਵਿੱਚ ਆਉਣ ਲੱਗ ਜੂਗੀ। ਕਿਉਂਕਿ ਤੁਸੀਂ ਆਪ ਦੇਖਿਆ ਹੋਣਾ ਕਿ ਜਦੋਂ ਤੁਸੀਂ ਡਰ ਜਾਂ ਗੁੱਸੇ ਨਾਲ ਕੋਈ ਕੰਮ ਕਰਦੇ ਹੋ ਤਾਂ ਤੁਸੀਂ ਉਨਾ ਵਧੀਆ ਤਰੀਕੇ ਨਾਲ ਨਹੀਂ ਕਰ ਪਾਉਂਦੇ, ਪਰ ਦੂਜੇ ਪਾਸੇ ਜਦੋਂ ਤੁਸੀਂ ਸ਼ਾਂਤ ਹੁੰਦੇ ਹੋ, ਜਦੋਂ ਤੁਸੀਂ ਖੁਸ਼ ਫੀਲ ਕਰ ਰਹੇ ਹੁੰਦੇ ਹੋ, ਉਦੋਂ ਤੁਸੀਂ ਕੋਈ ਵੀ ਕੰਮ ਕਰੋ ਤਾਂ ਉਹ ਤੁਸੀਂ ਵਧੀਆ ਤਰੀਕੇ ਨਾਲ ਕਰ ਪਾਉਂਦੇ ਹੋ। ਕਿਉਂ? ਕਿਉਂਕਿ ਉਦੋਂ Subconscious Mind ਉਹਨਾਂ ਇਮੋਸ਼ਨਸ ਨਾਲ ਅਲਾਈਨ ਹੁੰਦਾ ਹੈ, ਉਹਨੂੰ ਲੱਗਦਾ ਹੈ ਕਿ ਕੁਛ ਤੁਸੀਂ ਵਧੀਆ ਕਰ ਰਹੇ ਹੋ, ਕੁਛ ਚੰਗਾ ਕਰ ਰਹੇ ਹੋ। ਤੇ ਜਦੋਂ ਤੁਸੀਂ ਨੈਗੇਟਿਵ ਫੀਲ ਕਰ ਰਹੇ ਹੋ ਉਦੋਂ ਉਹਨੂੰ ਇਹ ਲੱਗਦਾ ਕਿ ਕੁਛ ਮਾੜਾ ਹੋ ਰਿਹਾ ਹੈ, ਤਾਂ ਉਹ ਉਨੀ ਇਨਵੋਲਵਮੈਂਟ ਉਸ ਕੰਮ 'ਚ ਨਹੀਂ ਦਿਖਾਉਂਦਾ, ਬਲਕਿ ਉੱਥੋਂ ਭੱਜਣਾ ਚਾਹੁੰਦਾ ਹੈ। ਸੋ ਇਸ ਚੀਜ਼ ਤਰ੍ਹਾਂ ਜੇ ਤੁਸੀਂ Subconscious Mind ਨੂੰ ਆਪਣੇ ਨਾਲ ਰਲਾ ਕੇ ਕੋਈ ਕੰਮ ਕਰਨਾ ਹੈ ਨਾ, ਤਾਂ ਤੁਸੀਂ ਇਮੋਸ਼ਨਲ ਕਨੈਕਸ਼ਨ ਬਿਲਡ ਕਰੋ, ਕਿਉਂਕਿ ਸਾਡਾ Subconscious Mind ਸਾਡੇ ਇਮੋਸ਼ਨਸ ਨੂੰ ਸਭ ਤੋਂ ਜਲਦੀ ਸਮਝਦਾ ਹੈ। ਜਦੋਂ ਤੱਕ ਜੇ ਤੁਸੀਂ ਕੋਈ ਚੀਜ਼ ਵਿਜ਼ੂਅਲਾਈਜ਼ ਕਰ ਰਹੇ ਹੋ, ਜਦੋਂ ਤੱਕ ਤੁਸੀਂ ਉਹਦੇ ਵਿੱਚ ਪੋਜ਼ੀਟਿਵਿਟੀ ਨਹੀਂ ਭਰ ਦਿੰਦੇ, ਉਦੋਂ ਤੱਕ ਤੁਹਾਡਾ Subconscious Mind ਤੁਹਾਨੂੰ ਉੱਥੇ ਨਹੀਂ ਲੈ ਕੇ ਜਾਊਗਾ। ਕਿਉਂਕਿ ਜੇ ਡਰ ਹੋਣਗੇ, ਜੇ ਮੰਨ ਲਓ ਤੁਸੀਂ ਕਾਮਯਾਬ ਹੋਣ ਤੋਂ ਹੀ ਡਰ ਰਹੇ ਹੋ, ਤਾਂ ਤੁਹਾਡਾ Subconscious Mind ਉੱਥੋਂ ਤੁਹਾਨੂੰ ਕਾਮਯਾਬੀ ਤੋਂ ਦੂਰ ਲੈ ਕੇ ਜਾਊਗਾ। ਉਹ ਇਹ ਸੋਚੂਗਾ ਕਿ ਉੱਥੋਂ ਕੋਈ ਖਤਰਾ ਹੈ ਜਿਹੜਾ ਇਹ ਬੰਦਾ ਡਰ ਰਿਹਾ ਹੈ, ਤਾਂ ਉਹ ਉੱਥੇ ਤੱਕ ਤੁਹਾਨੂੰ ਕਦੇ ਲੈ ਕੇ ਨਹੀਂ ਜਾਊਗਾ। ਸੋ ਇਮੋਸ਼ਨਲ ਕਨੈਕਸ਼ਨ ਬਹੁਤ ਜ਼ਰੂਰੀ ਹੈ। ਸਭ ਤੋਂ ਜੋ ਵੀ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਤਾਂ ਉਹਦੇ ਨਾਲ ਇੱਕ ਪੋਜ਼ੀਟਿਵ ਕਨੈਕਸ਼ਨ ਬਣਾਓ ਆਪਣਾ, ਪੋਜ਼ੀਟਿਵ ਫੀਲ ਕਰੋ, ਖੁਸ਼ੀ ਫੀਲ ਕਰੋ, ਜੋਏ ਫੀਲ ਕਰੋ, ਪਿਆਰ ਫੀਲ ਕਰੋ ਉਸ ਚੀਜ਼ ਬਾਰੇ ਜਿਹੜੀ ਤੁਸੀਂ ਪਾਉਣਾ ਚਾਹੁੰਦੇ ਹੋ। ਤੇ ਇੱਕ ਗੱਲ ਹੋਰ, ਇਹਦੇ ਵਿੱਚ ਕੰਸਿਸਟੈਂਸੀ ਬਹੁਤ ਜ਼ਰੂਰੀ ਹੈ, ਮਤਲਬ ਹਰ ਰੋਜ਼ ਕੋਈ ਕੰਮ ਕਰਨਾ।
ਜਦੋਂ ਅਸੀਂ ਹਰ ਰੋਜ਼ ਜਿੰਮ ਜਾਂਦੇ ਹਾਂ ਤਾਂ ਹੀ ਕੋਈ ਸਾਡੇ ਮਸਲਸ ਬਿਲਡ ਹੁੰਦੇ ਨੇ ਨਾ। ਸੋ ਉਵੇਂ ਹੀ ਜੇ ਅਸੀਂ ਹਰ ਰੋਜ਼ ਆਪਣੇ ਦਿਮਾਗ ਦੇ ਉੱਤੇ ਕੰਮ ਕਰਾਂਗੇ ਤਾਂ ਸਾਡਾ ਦਿਮਾਗ ਤਾਂ ਹੀ ਪ੍ਰੋਗਰਾਮ ਹੋਊਗਾ ਨਾ। ਇੱਕ ਇੱਕ ਦੋ ਦਿਨ ਕਰਨ ਨਾਲ ਕੁਛ ਨਹੀਂ ਹੁੰਦਾ, ਇੱਕ ਦੋ ਦਿਨ ਕਰਨ ਨਾਲ ਬਹੁਤ ਮਾਈਨਰ ਜਿਹੇ ਚੇਂਜ ਆਉਂਦੇ ਆ, ਕਿਉਂਕਿ ਸਾਡੇ ਦਿਮਾਗ ਦੇ ਅੰਦਰ ਜੋ ਗੱਲਾਂ ਭਰੀਆਂ ਪਈਆਂ ਨੇ ਨਾ, ਇਹ ਕਿੰਨੇ ਸਾਲਾਂ ਦੀਆਂ ਭਰੀਆਂ ਪਈਆਂ ਨੇ। ਜਦੋਂ ਤੋਂ ਜ਼ਿੰਦਗੀ ਸ਼ੁਰੂ ਹੋਈ ਹੈ, ਜਦੋਂ ਤੋਂ ਅਸੀਂ ਲੋਕਾਂ ਨੂੰ ਸੁਣਨਾ ਸ਼ੁਰੂ ਕੀਤਾ, ਜਦੋਂ ਤੋਂ ਅਸੀਂ ਸੋਚਣਾ ਸਮਝਣਾ ਸ਼ੁਰੂ ਕੀਤਾ, ਉਦੋਂ ਤੋਂ ਪਤਾ ਨਹੀਂ ਅਸੀਂ ਆਪਣੇ ਅੰਦਰ ਕਿੰਨੇ ਕੁ ਡਾਊਟ ਇਕੱਠੇ ਕਰ ਲਏ ਆ। ਸੋ ਉਹ ਐਂ ਤਾਂ ਹੈ ਨਹੀਂ ਕਿ ਇੱਕੋ ਵਾਸ਼ ਦੇ ਵਿੱਚ ਸਾਰੇ ਸਹੀ ਹੋ ਜਾਣਗੇ, ਉਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ। ਸੋ ਕੰਸਿਸਟੈਂਸੀ ਬਹੁਤ ਜ਼ਰੂਰੀ ਆ। ਹਰ ਰੋਜ਼ ਆਪਣੇ ਆਪ ਦੇ ਉੱਤੇ ਕੰਮ ਕਰੋ, ਹਰ ਰੋਜ਼ ਆਪਣੇ ਆਪ ਨੂੰ ਪੋਜ਼ੀਟਿਵ ਕਰਨ ਦੇ ਵੱਲ ਜ਼ੋਰ ਲਗਾਓ। ਇਹੀ ਚੀਜ਼ਾਂ ਦੁਨੀਆ ਦੇ ਮਹਾਨ ਲੋਕ ਕਰਦੇ ਨੇ। ਉਹ ਸਿਰਫ ਬੈਠ ਕੇ ਕਾਮਯਾਬ ਹੋਣ ਦੀ ਉਮੀਦ ਨਹੀਂ ਲਗਾਉਂਦੇ, ਉਹ ਆਪਣੇ ਦਿਮਾਗ ਨੂੰ ਪ੍ਰੋਗਰਾਮ ਕਰਦੇ ਨੇ ਕਾਮਯਾਬ ਹੋਣ ਵੱਲ, ਤਾਂ ਹੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੇ ਨੇ। ਹੁਣ ਤੁਹਾਨੂੰ ਆਈਡੀਆ ਹੋ ਗਿਆ ਹੋਣਾ ਕਿ ਤੁਹਾਡਾ Subconscious Mind ਕਿਵੇਂ ਕੰਮ ਕਰਦਾ ਹੈ। ਹੁਣ ਇੱਕ ਟਾਸਕ ਕਰੋ, ਇਹ ਵੀਡੀਓ ਖਤਮ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਆਪਣੀਆਂ ਅੱਖਾਂ ਬੰਦ ਕਰਕੇ ਬੈਠੋ ਤੇ ਜੋ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਹਾਸਲ ਕਰਨਾ ਚਾਹੁੰਦੇ ਹੋ ਉਸ ਚੀਜ਼ ਨੂੰ ਵਿਜ਼ੂਅਲਾਈਜ਼ ਕਰੋ, ਆਪਣੇ ਆਪ ਨੂੰ ਬਦਲਦਾ ਹੋਇਆ ਦੇਖੋ, ਆਪਣੇ ਆਪ ਨੂੰ ਕਾਮਯਾਬ ਹੁੰਦਾ ਹੋਇਆ ਦੇਖੋ ਤੇ ਉਹ ਤੋਂ ਬਾਅਦ Affirmations ਰਿਪੀਟ ਕਰੋ, ਆਪਣੇ ਆਪ ਨੂੰ ਚੰਗੇ ਸੁਝਾਅ ਦਿਓ, ਆਪਣੇ ਆਪ ਬਾਰੇ ਚੰਗੀਆਂ ਗੱਲਾਂ ਕਰੋ ਕਿ ਮੈਂ ਕਰ ਸਕਦਾ, ਮੈਂ ਕਰ ਰਿਹਾ, ਮੈਂ ਕਾਮਯਾਬ ਹੋ ਗਿਆ ਹਾਂ, ਮੈਂ ਇਹ ਚੀਜ਼ ਹਾਸਲ ਕਰ ਲਈ ਹੈ। ਜਦੋਂ ਆਪਣੇ ਆਪ ਨਾਲ ਐਵੇਂ ਦੀਆਂ ਗੱਲਾਂ ਕਰਾਂਗੇ ਤਾਂ ਤੁਹਾਡਾ ਮਾਈਂਡ ਪੋਜ਼ੀਟਿਵ ਫੀਲ ਕਰੂਗਾ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਹਰ ਰੋਜ਼ ਆਪਣੇ ਆਪ ਨੂੰ ਇੱਕ ਰਿਮਾਈਂਡਰ ਦੇ ਕੇ ਸੋਇਆ ਕਰੋ ਕਿ ਜਿਹੜਾ ਮੇਰਾ Subconscious Mind ਹੈ, ਇਹ ਮੇਰਾ ਨੌਕਰ ਹੈ, ਇਹ ਮੇਰੇ ਲਈ ਕੰਮ ਕਰ ਰਿਹਾ ਤੇ ਇਹਨੂੰ ਜਿਵੇਂ ਦੀਆਂ ਮੈਂ ਸੁਜੈਸ਼ਨਾਂ ਦਊਂਗਾ ਇਹਨੇ ਉਵੇਂ ਦੇ ਕੰਮ ਮੇਰੇ ਲਈ ਕਰਨੇ ਨੇ। ਚਾਹੇ ਮੈਂ ਇਹਨੂੰ ਨੈਗੇਟਿਵ ਕਹਿ ਦਾਂ, ਚਾਹੇ ਮੈਂ ਇਹਨੂੰ ਪੋਜ਼ੀਟਿਵ ਕਹਿ ਦਾਂ, ਇੱਕ ਰੋਬੋਟ ਦੀ ਤਰ੍ਹਾਂ ਕੰਮ ਕਰਦਾ, ਇਹਨੇ ਉੱਧਰ ਨੂੰ ਹੀ ਲੱਗ ਜਾਣਾ। ਸੋ ਆਪਣੇ ਆਪ ਨੂੰ ਜਦੋਂ ਅਸੀਂ ਇਹ ਰਿਮਾਈਂਡ ਕਰਾਉਂਦੇ ਹਾਂ ਤਾਂ ਜਦੋਂ ਅਸੀਂ ਦਿਨ ਦੇ ਵਿੱਚ ਖਿਆਲ ਸੋਚਦੇ ਹਾਂ ਤਾਂ ਸਾਨੂੰ ਬਾਰ-ਬਾਰ ਯਾਦ ਆਉਂਦਾ ਕਿ ਨਹੀਂ, ਆਪਣੇ ਆਪ ਬਾਰੇ ਆਪਣੇ Subconscious Mind ਨੂੰ ਕੁਛ ਵੀ ਨੈਗੇਟਿਵ ਨਹੀਂ ਕਹਿਣਾ, ਹਮੇਸ਼ਾ ਪੋਜ਼ੀਟਿਵ ਸੋਚਣਾ ਹੈ। ਜਦੋਂ ਅਸੀਂ ਇਹ ਚੀਜ਼ਾਂ ਕੰਮ ਕਰਨੀਆਂ, ਹੌਲੀ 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 ਆਦਤ ਬਣਦੀ ਹੈ ਨਾ, ਤਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਚੇਂਜ ਆਉਂਦਾ ਹੈ। ਸੋ ਇਹ ਚੀਜ਼ ਨੂੰ ਲਗਾਤਾਰ ਕਰਦੇ ਰਹੋ ਤੇ ਤੁਹਾਡੀ ਜ਼ਿੰਦਗੀ ਇੱਕਦਮ ਬਦਲ ਜੂਗੀ। ਇਹ ਕੋਈ ਜਾਦੂ ਨਹੀਂ ਹੈਗਾ, ਇਹ ਸਾਇੰਸ ਹੈ। ਜੇ ਤੁਸੀਂ ਇਸ ਕਨਸੈਪਟ ਨੂੰ ਹੋਰ ਡੀਪਲੀ ਸਮਝਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਇਸ ਸੀਰੀਜ਼ ਨੂੰ ਹੋਰ ਕੰਟੀਨਿਊ ਕਰਾਂਗੇ ਤੇ ਅੱਗੇ ਅੱਗੇ ਹੋਰ ਆਪਾਂ ਡੀਪ ਕਨਸੈਪਟ ਇਹਦੇ ਲੈ ਕੇ ਆਉਂਦੇ ਰਹਾਂਗੇ। ਸੋ ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।